ਮਾਨਨ ਨੇ ਸਦਸਾ ਸ੍ਰੀ ਗੁਰਜੀਤ ਸਿੰਘ ਓਜਲਾ ਜੀ ਥੈਂਕ ਯੂ ਸਪੀਕਰ ਸਾਹਿਬ ਤੁਸੀਂ ਡਿਮਾਂਡ ਫੋਰ ਗ੍ਰਾਂਟ ਤੇ ਹੈਲਥ ਐਂਡ ਫੈਮਿਲੀ ਵੈਲਫੇਅਰ ਮਿਨਿਸਟਰੀ ਤੇ ਬੋਲਣ ਦਾ ਮੌਕਾ ਦਿੱਤਾ ਇਹ ਜਿਹੜਾ ਬਜਟ ਹੈ ਜਿਸ ਸਮੇਂ ਦੇਸ਼ ਪ੍ਰਧਾਨ ਮੰਤਰੀ ਵਿਸ਼ਵ ਗੁਰੂਬਾਂਦ ਦੀ ਗੱਲ ਕਰ ਰਹੇ ਨੇ ਜਿੱਥੇ ਸੰਸਾਰ ਭਰ ਦੇ ਵਿੱਚ ਤੀਜੀ ਵਰਲਡ ਦੀ ਇਕਨੋਮੀ ਬਣ ਜਾ ਰਹੀ ਹੈ ਪਰ ਜਦੋਂ ਹੈਲਥ ਦਾ ਬਜਟ ਦੇਖਦੇ ਹਾਂ ਉਸ ਗੱਲ ਤੋਂ ਮੇਰਾ ਖਿਆਲ ਸਾਰੇ ਅੰਦਾਜ਼ੇ ਲਗਾਏ ਜਾ ਸਕਦੇ ਆ ਸਿਹਤਮੰਦ ਦਿਮਾਗ ਜਿਹੜਾ ਆ ਉਹ ਸਿਹਤਮੰਦ ਨਿਰੋਇ ਸਰੀਰ 'ਚ ਹੀ ਹੋ ਸਕਦਾ ਆ ਪਰ ਜਿਸ ਤਰੀਕੇ ਦਾ 2.5% ਜੀਡੀਪੀ ਦਾ ਬਜਟ ਰੱਖਿਆ ਆ ਇਹ ਬਿਰੋਧ ਬਹੁਤ ਘੱਟ ਹੈ ਔਰ ਅਸੀਂ ਮੰਗ ਕਰਦੇ ਕਿ ਇਹ ਬਜਟ ਸਾਰਾ ਇਹੀ ਵਧਾਉਣਾ ਚਾਹੀਦਾ ਹੈ ਤੇ ਸਰਕਾਰ ਨੂੰ ਗੌਰ ਕਰਨਾ ਚਾਹੀਦਾ ਹੈ ਕਿਉਂਕਿ ਜਦੋਂ ਅਸੀਂ ਮੁਕਾਬਲਾ ਕਰਦੇ ਆ ਆਪਾਂ ਅੰਤਰਰਾਸ਼ਟਰੀ ਪੱਧਰ ਦੇ ਉੱਤੇ ਤੇ ਜਿਹੜੀ ਫਿਜੀਸ਼ੀਨ ਦੀ ਵਰਕਫੋਰਸ ਆ ਉਹ ਇੰਡੀਆ ਦੀ ਹਜ਼ਾਰ ਪਿੱਛੇ ਸੱਤ ਹੈ ਜਦ ਕਿ ਅੰਤਰਰਾਸ਼ਟਰੀ ਹਜ਼ਾਰ ਪਿਛੇ 17 ਨੇ ਸੋ ਬਾਕੀ ਗੱਲਾਂ ਕਰਨ ਦੇ ਨਾਲ-ਨਾਲ ਸਾਨੂੰ ਇਹਨਾਂ ਚੀਜ਼ਾਂ ਵੱਲ ਜ਼ਿਆਦਾ ਧਿਆਨ ਦੇਣ ਦੀ ਲੋੜ ਹੈ ਕਿ ਸਾਡਾੜਾ ਭੁੱਖਿਆ ਸਾਡੇ ਆਉਣ ਵਾਲੀਆਂ ਪੀੜ੍ਹੀਆਂ ਦੇ ਬੱਚਿਆਂ ਦੇ ਹੱਥਾਂ ਦੇ ਵਿੱਚ ਹੈ ਜੇ ਉਹਨਾਂ ਦੀ ਸਿਹਤ ਠੀਕ ਹੋਏਗੀ ਤੇ ਸਾਡਾ ਦੇਸ਼ ਵੀ ਠੀਕ ਦੇਖੇਗਾ ਔਰ ਠੀਕ ਰਹੇਗਾ ਵੀ ਮੈਂ ਟਾਈਮ ਪੈਕਟ ਹੋਣ ਕਰਕੇ ਮੈਂ ਸਰਕਾਰ ਦੇ ਧਿਆਨ ਚ ਲਾਉਣਾ ਚਾਹੁੰਦਾ ਕਿ ਅੰਮ੍ਰਿਤਸਰ ਜਿਹੜਾ ਸਰਦੀ ਖੇਤਰ ਹੈ ਉੱਥੇ ਦੀਆਂ ਕੁਝ ਬਹੁਤ ਵੱਡੀਆਂ ਮੁਸ਼ਕਿਲਾਂਤ ਨੇ ਸਿਹਤ ਨੂੰ ਲੈ ਕੇ ਉਹਨਾਂ ਵੱਲ ਸਰਕਾਰ ਧਿਆਨ ਵੀ ਦੇਵੇ ਇਹ ਇਹਨਾਂ ਮਸ਼ਵਰਿਆਂ ਤੇ ਗੌਰ ਕਰਕੇ ਸਰਕਾਰ ਇਹਨਾਂ ਮਸ਼ਵਰਿਆਂ ਦਾ ਹੱਲ ਕਰਨ ਦੀ ਕੋਸ਼ਿਸ਼ ਕਰੇ ਅੰਮ੍ਰਿਤਸਰ ਨੂੰ ਇੱਕ ਮੈਡੀਕਲ ਹੱਬ ਬਣਾਇਆ ਜਾ ਸਕਦਾ ਕਿਉਂਕਿ ਅੰਤਰਰਾਸ਼ਟਰੀ ਪੱਧਰ ਤੇ ਸੜਕ ਰਾਹੀਂ ਰੇਲ ਰਾਹੀਂ ਤੇ ਹਵਾਈ ਜਾਜ ਰਾਹੀਂ ਰਾਸ਼ਟਰੀ ਤੇ ਅੰਤਰਰਾਸ਼ਟਰੀ ਪੱਧਰ ਤੇ ਕਨੈਕਟਡ ਹੈ ਪਹਿਲਾ ਸ਼ਹਿਰ ਹੋਵੇਗਾ ਸ਼ਾਇਦ ਆਪਣੇ ਭਾਰਤ ਦਾ ਜਿਹੜਾ ਤਿੰਨਾ ਬਵਸਤਾ ਦੇ ਨਾਲ ਕਨੈਕਟਡ ਹੈ ਔਰ ਉੱਥੇ ਮੈਡੀਕਲ ਟੂਰਿਜ਼ਮ ਸਿਟੀ ਬਣ ਸਕਦੀ ਹੈ ਪਾਕਿਸਤਾਨ ਨਾਲ ਲੱਗਦਾ ਮੈਂ ਸਪੀਕਰ ਸਾਹਿਬ ਜੀ ਤੁਹਾਡੇ ਰਾ ਸਰਕਾਰ ਦੇ ਇਤਿਆਹ ਚ ਲਿਆਉਣਾ ਚਾਹੁੰਦਾ ਹੈ ਕਿ ਪਹਿਲਾਂ ਪਾਕਿਸਤਾਨ ਤੋਂ ਇਲਾਜ ਕਰਾਉਣ ਲਈ ਲੋਕ ਅੰਮ੍ਰਿਤਸਰ ਆਉਂਦੇ ਸੀ ਇੰਡੀਆ ਆਉਂਦੇ ਸੀ ਉੱਥੇ ਇਲਾਜ ਬਹੁਤ ਮਹਿੰਗਾ ਹੈ ਇੱਥੇ ਸਸਤਾ ਹੈ ਇੱਕ ਤੇ ਦੇਖੋ ਮਨੁੱਖਤਾ ਦਾ ਭਲਾ ਹੋਏਗਾ ਮਾਨਸ ਕੀ ਸਬਜਾਤ ਸਭੇ ਇੱਕੋ ਪਹਿਚਾਨ ਕੋਸੀਂ ਭਲਾ ਵੀ ਕਰਾਂਗੇ ਔਰ ਸਾਡੇ ਲੋਕਾਂ ਨੂੰ ਰੋਜ਼ਗਾਰ ਵੀ ਮਿਲੇਗਾ ਇੱਕ ਜਿਹੜੇ ਮੈਡੀਕਲ ਵੀਜ਼ੇ ਨੇ ਉਹ ਤੋਂ ਸਾਨੂੰ ਖੋਲਣੇ ਚਾਹੀਦੇ ਨੇ ਤਾਂ ਕਿ ਅੰਮ੍ਰਿਤਸਰ ਮੈਡੀਕਲ ਦੀ ਹੱਬ ਬਣ ਸਕੇ ਅੱچھے ਹੋਟਲ ਵੀ ਨੇ ਰੱਖ ਰਖਾ ਦਾ ਕਿਉਂਕਿ ਲੱਖ ਡੇਢ ਲੱਖ ਤੋਂ ਵੱਧ ਯਾਤਰੀ ਉੱਥੇ ਆਉਂਦੇ ਨੇ ਜਿੰਨੇ ਵੀ ਮੈਂਬਰ ਪਾਰਲੀਮੈਂਟ ਬਣੇ ਨੇ ਹਰਮੰਦਰ ਸਾਹਿਬ ਜਾਣ ਦਾ ਹਰ ਇੱਕ ਦੇ ਦਿਲ ਦੇ ਵਿੱਚ ਤਾਂ ਗਿਆ ਹਰ ਇੱਕ ਨੇ ਕਿਹਾ ਕਿ ਮੈਂ ਰਣਦਰ ਸਾਹਿਬ ਮਤਾ ਟਿਕਣ ਜਾਣਾ ਹੈ ਤੇ ਐਡੇ ਵੱਡੇ ਸਿਟੀ ਦੇ ਵਿੱਚ ਜੇ ਮੈਡੀਕਲ ਹਬ ਬਣਾ ਦੋਗੇ ਤੇ ਮੈਂ ਕਹਿੰਦਾ ਇਹ ਬੜੀ ਪੁੰਨ ਦੀ ਗੱਲ ਹੋਏਗੀ ਸੋ ਇਹਦੇ ਵਾਸਤੇ ਸਰਕਾਰ ਦੇ ਵੱਲ ਵਿਸ਼ੇਸ਼ ਧਿਆਨ ਦੇਵੇ ਐਮਜ਼ ਜਿਹੜਾ ਕਿ ਬੜੇ ਚਿਰ ਦੀ ਮੰਗ ਸੀ ਅੰਮ੍ਰਿਤਸਰ ਦੀ ਤੁਹਾਡੇ ਸਾਡੇ ਸਵਰਗੀ ਮਾਨਯੋਗ ਅਰਣਜੀਤ ਲੀ ਜਿਹੜੇ ਇਲੈਕਸ਼ਨ ਲੜੇ ਸੀ ਉਹਨਾਂ ਨੇ ਵਾਅਦਾ ਕੀਤਾ ਸੀ ਔਰ ਐਮਜ਼ ਅਨਾਉਂਸ ਵੀ ਹੋਇਆ ਅੰਮ੍ਰਿਤਸਰ ਲਈ ਪਰ ਤੁਹਾਡੇ ਅਕਾਲੀ ਬੀਜੇਪੀ ਦੀ ਸਰਕਾਰ ਦੇ ਸਮੇਂ ਉਹ ਸ਼ਿਫਟ ਬਠਿੰਡੇ ਕਰ ਦਿੱਤਾ ਗਿਆ ਜਿੱਥੇ ਕਿ ਸਹੂਲਤਾਂ ਵੀ ਨਹੀਂ ਡਾਕਟਰ ਨੂੰ ਨਾ ਉਹਨਾਂ ਦੇ ਰਹਿਣ ਦਾ ਕੋਈ ਵਾਤਾਵਰਨ ਨਹੀਂ ਉਹਨੂੰ ਸ਼ਿਫਟ ਬਠਿੰਡੇ ਕਰ ਦਿੱਤਾ ਗਿਆ ਮੇਰੀ ਮੰਗ ਹੈ ਸਰਕਾਰ ਤੋਂ ਅੰਮ੍ਰਿਤਸਰ ਜਿਹੜਾ ਭੂਗੋਲਿਕ ਤੌਰ ਤੇ ਜਲਾ ਗੁਰਦਾਸਪੁਰ ਪਠਾਨਕੋਟ ਤਰਨਤਾਰਨ ਔਰ ਜੰਮੂ ਤੱਕ ਇਹਨੂੰ ਕੇਟਰ ਕਰਦਾ ਹੈ ਔਰ ਉੱਥੇ ਕਰੀਬ 80 ਲੱਖ ਦੀ ਆਬਾਦੀ ਹੈ ਪਰ ਪੀਜੀਆਈ ਲੈਵਲ ਦਾ ਏਮਜ਼ ਲੈਵਲ ਦਾ ਕੋਈ ਹਸਪੀਟਲ ਨਹੀਂ ਮੇਰੀ ਬੇਨਤੀ ਹੈ ਕਿ ਸਰਕਾਰ ਇੱਕ ਪੀਜੀਆਈ ਔਰ ਏਮਜ਼ ਲੈਵਲ ਦਾ ਹਸਪੀਟਲ ਜਿਹੜਾ ਹੈ ਉਸ ਰੱਦੀ ਖੇਤਰ ਦੇ ਖੋਲੇ ਤਾਂ ਕਿ ਉੱਥੋਂ ਦੇ ਲੋਕਾਂ ਦੀਆਂ ਨੂੰ ਸਿਹਤ ਸਵਾਵਾ ਜਿਹੜੀਆਂ ਅਚੀਆਂ ਦਿੱਤੀਆਂ ਜਾ ਸਕਣ ਸਾਡੇ ਅੰਮ੍ਰਿਤਸਰ ਮੈਡੀਕਲ ਕਾਲਜ ਗੁਰਨਾਨਕ ਦੇਵ ਹਸਪੀਟਲ ਜੋ ਕਿ 100 ਸਾਲ ਪੁਰਾਣਾ ਹੈ ਬਹੁਤ ਅੱਛੇ ਅੱਛੇ ਡਾਕਟਰੋ ਤੋਂ ਪੈਦਾ ਹੋਏ ਨੇ ਔਰ ਵਰਡ ਦੇ ਵਿੱਚ ਸਾਰਿਆਂ ਦੇ ਬੜਾ ਨਾਮ ਘਟਿਆ ਹੈ ਪਰ ਉਹਦੀ ਹਾਲਤ ਪਹਿਲਾਂ ਨਾਲੋਂ ਥੋੜੀ ਬੇਤ ਰਹੀ ਜਦੋਂ 2017 ਚ ਮੈਂ ਮੈਂਬਰ ਪਾਰਲੀਮੈਂਟ ਬਣਿਆ ਉਸ ਤੋਂ ਬਾਅਦ ਰਾਜ ਸਰਕਾਰ ਤੇ ਕੇਂਦਰ ਸਰਕਾਰ ਦੇ ਨਾਲ رابطہ ਕਰਕੇ ਨੈਸ਼ਨਲ ਹੈਲਥ ਮਿਸ਼ਨ ਦੇ ਤਹਿਤ ਉਹ ਰਾਜ ਸਰਕਾਰ ਰਹੀ ਕਾਫੀ ਕੋਸ਼ਿਸ਼ ਉੱਥੇ ਕਰਨ ਦੀ ਕੋਸ਼ਿਸ਼ ਕੀਤੀ ਪਰ ਅਜੇ ਵੀ ਸਾਨੂੰ ਗਰੁੱਪ ਡੀ ਦੇ EMPLOYEES ਜਿਹੜੇ 100 ਜਿਹੜੇ ਪਹਿਲਾਂ ਜਦੋਂ ਹਸਪੀਟਲ ਪਹੁੰਚਾਇਆ ਸੀ ਮੈਡੀਕਲ ਕਾਲਜ 600 ਪੋਸਟਾਂ ਸੀ ਗਰੁੱਪ ਡੀ ਦੀਆਂ ਐਸ ਵੇਲੇ 200 ਪੋਸਟਾਂ ਨੇ ਐਸ ਵੇਲੇ ਜਿਹੜਾ ਦਰਜਾਚਾਰ ਕਰਮਚਾਰੀ ਦਾ ਬਹੁਤ ਉੱਥੇ ਘਾਟ ਹੋਣ ਕਰਕੇ ਹਸਪਤਾਲ 'ਚ ਨਾ ਤੇ ਸਫਾਈ ਦਾ ਪ੍ਰਬੰਧ ਹੈ ਨਾ ਕਿਸੇ ਨੂੰ ਹੈਲਪ ਹੀ ਕਰ ਸਕਦੇ ਕਿਸੇ ਪੇਸ਼ੈਂਟ ਨੂੰ ਸੋ ਇੱਕ ਇੰਜੀਨੀਅਰਿੰਗ ਵਿੰਗ ਚਾਹੀਦਾ ਬੜੇ ਦੁੱਖ ਦੀ ਗੱਲ ਆ ਇੱਕ ਬੜਾ ਪੜਿਆ ਲਿਖਿਆ ਡਾਕਟਰ ਜਿਹੜਾ ਸਪੈਸ਼ਲਿਸਟ ਹੈ ਉਹ ਕਦੀ ਤੇ ਬੱਤੀ ਠੀਕ ਕਰਾ ਰਿਆ ਕਦੀ ਸੀਵਰੇਜ ਠੀਕ ਕਰਾ ਰਿਆ ਕਦੀ ਉਹ ਟੂਟੀਆਂ ਬਦਲਾ ਰਿਆ ਇਹ ਹਾਲਾਤ ਹੈ ਉਤੋਂ ਦੀ ਮੈਂ ਤੁਹਾਨੂੰ ਬੇਨਤੀ ਕਰਨਾ ਚਾਹੁੰਦਾ ਇੱਕ ਅੱਛੀ ਕਮੇਟੀ ਭੇਜੋ ਇੱਕ ਐਡਮਿਨਿਸਟਰेटर ਜਿਹੜਾ ਆ ਉਹ ਗੁਰਨਾਨਕ ਹਸਪੀਟਲ 'ਚ ਲੱਗਾ ਹੋਣਾ ਚਾਹੀਦਾ ਉਹਦੇ ਥੱਲੇ ਇਲੈਕਟ੍ਰਲ ਵਿੰਗ ਹੋਣ ਸਿਵਲ ਦਾ ਕੰਮ ਹੋਵੇ ਔਰ ਬਾਕੀ ਵੀ ਸਾਰੇ ਜਿਹੜੇ ਹਸਪੀਟਲ ਦੇ ਜਿਹੜੇ ਕੰਮ ਹੈ ਉਹ ਡਾਕਟਰਾਂ ਨੂੰ ਨਾ ਕਰਾਉਣੇ ਪੈਂਣ ਬੜੇ ਚੰਗੇ ਡਾਕਟਰ ਨੇ ਸਾਡੇ ਉੱਤੇ ਪਰ ਜਦੋਂ ਉਹਨਾਂ ਨੂੰ ਕੰਮੇ ਕਰਾਉਣੇ ਪੈਂਦੇ ਫਿਰ ਉਹਦੇ ਨਾਲ ਉਹ ਪੂਰਾ ਸਹੀ ਨਿਆਂ ਨਹੀਂ ਕਰ ਪਾਉਂਦੇ ਗਾਇਨੀ ਦੇ ਡਾਕਟਰ ਦੀ ਕਮੀ ਹੈ ਬੇਬੇ ਨਾਨਕੀ ਵਾਰਡ ਬਣੀ ਹੈ 6500 ਤੋਂ ਲੈ ਕੇ 7000 ਜਿਹੜੇ ਕੇਸ ਹੈ ਉਥੇ ਹਰ ਸਾਲਾਨਾ ਹੁੰਦੇ ਨੇ ਪਰ ਅੱਜ ਉਹਨੂੰ ਵੀ ਵੱਧ ਕਰਾਉਣ ਵਧਾਉਣ ਦੀ ਲੋੜ ਹੈ ਔਰ ਗਾਇਨੀ ਦੇ ਡਾਕਟਰ ਦੀ ਉੱਥੇ ਲੋੜ ਹੈ ਬੱਚਿਆਂ ਦੇ ਡਾਕਟਰ ਦੀ ਕਮੀ 100 ਬੱਚੇ ਜਿਹੜੇ ਨੇ ਉਥੇ ਐਟ ਅ ਟਾਈਮ ਜਿਹੜੇ ਨਾਮ ਜੰਮੇ ਬੱਚੇ ਨੇ ਉਥੇ ਹੁੰਦੇ ਨੇ ਔਰ ਜਿਹੜੇ 1 ਮਹੀਨੇ ਤੋਂ ਲੈ ਕੇ 1.5 18 ਮਹੀਨੇ ਤੱਕ ਨੇ ਉਹਨਾਂ ਦੇ ਬੱਚਿਆਂ ਦੇ ਵੀ ਜਿਹੜਾ ਸਰਜਨ ਹੈ ਉਹਦੀ ਵੀ ਲੋੜ ਹੈ ਉਹਦੀ ਚ ਲੋੜ ਵੇ ਉਹਦੇ ਫਰੀਦਕੋਟ ਨਾਲ ਉਹਨਾਂ ਨੂੰ ਭੇਜਿਆ ਜਾਂਦਾ ਹੈ ਮੈਂ ਕਹਿਣਾ ਚਾਹੁੰਦਾ ਹੈ ਕਿ ਸਟੇਟ ਕੈਂసర్ ਇੰਸਟੀਚਿਊਟ ਜਿਹੜਾ ਬਣਿਆ ਹੈ ਉਹ ਇੰਨਾ ਡਰੇ ਹੋ ਗਿਆ ਮੇਰੀ ਸਰਕਾਰ ਨੂੰ ਬੇਨਤੀ ਹੈ ਕਿ ਜਲਦੀ ਤੋਂ ਜਲਦੀ ਉਹਨੂੰ ਹਵਾਲੇ ਕਰੇ ਤਾਂ ਕਿ ਉੱਥੇ ਇਲਾਜ ਸਹੀ ਹੋ ਸਕੇ ਟੀਬੀ ਹਸਪੀਟਲ ਜਿਹੜਾ ਮੈਂ ਸਪੀਕਰ ਸਾਹਿਬ ਤੁਹਾਡੇ ਇਤਿਆਹਤ ਲਾਉਣਾ 75 ਸਾਲ ਪਹਿਲਾਂ ਨਾਰਥ ਰੀਜਨ ਦਾ ਪਹਿਲਾ ਟੀਬੀ ਹਸਪੀਟਲ ਅੰਮ੍ਰਿਤਸਰ ਬਣਿਆ ਸੀ ਅੱਜ ਉਹਦੀ ਹਾਲਤ ਇੰਨੀ ਮਾੜੀ ਹੈ ਸਾਨੂੰ ਲੋੜ ਹੈ ਉਸ ਹਸਪੀਟਲ ਦੀ ਨਵੀਂ ਬਿਲਡਿੰਗ ਬਣਾ ਕੇ ਤਾਂ ਕਿ ਉੱਥੇ ਲੋਕਾਂ ਦਾ ਸਹੀ ਇਲਾਜ ਹੋ ਸਕੇ ਏਐਸਆਈ ਹਸਪੀਟਲ ਜਿਹੜਾ ਮਜ਼ਦੂਰਾਂ ਦਾ ਸਰ ਔਰ ਉੱਥੇ ਵੀ ਸਾਨੂੰ ਲੋੜ ਹੈ ਕਿ ਗੁਰਨਾਨਕ ਦੇਵ ਹਸਪੀਟਲ ਦੇ ਵਿੱਚ ਮਰੀਜ਼ਾਂ ਨੂੰ ਉਹ ਨਹੀਂ ਭੇਜਦੇ ਉਹ ਪ੍ਰਾਈਵੇਟ ਹਸਪੀਟਲ ਭੇਜਦੇ ਇੱਕ ਮਾਫੀਆ ਕੰਮ ਕਰਦਾ ਹੈ ਉੱਥੇ ਲੋਕਾਂ ਦੀ ਲੁੱਟ ਹੁੰਦੀ ਹੈ ਜੇ ਉਹ ਗੁਰਨਾਨਕ ਦੇਵ ਜਾਂ ਸਰਕਾਰੀ ਹਸਪੀਟਲ ਭੇਜਣਗੇ ਤੇ ਉੱਥੇ ਇਲਾਜ ਸਹੀ ਉਹਦਾ ਯੋਸ਼ਮਨ ਕਾਰਡ ਤੋਂ ਫ੍ਰੀ ਇਲਾਜ ਵੀ ਹੋ ਸਕਦਾ ਉਸੇ ਤਰ੍ਹਾਂ ਰੂਰਲ ਏਰੀਆ ਦੇ ਵਿੱਚ ਸਾਡੇ ਸਿਵਲ ਹਸਪੀਟਲ ਦੇ ਇੱਕਾ ਸਬਡਿਵੀਜ਼ਨ 2 ਨੇ ਸੀਐਸਸੀ 8 ਨੇ ਪੀਐਸਸੀ 44 ਨੇ ਹੈਲਥ ਵੈਲਨੈਸ ਸੈਂਟਰ 179 ਨੇ ਔਰ ਆਸ਼ਾ ਵਰਕਰ ਜਿਹੜੇ ਬਹੁਤ ਮਿਹਨਤ ਨਾਲ ਚਲਾਉਂਦੇ ਨੇ ਉਹਨਾਂ ਨੂੰ ਕੋਈ ਪੈਸਾ ਨਹੀਂ ਮਿਲਦਾ ਬਹੁਤ ਘੱਟ ਹੈ ਅੱਜ ਜੇ ਸਹੀ ਮੈਅਨੇ ਦੇ ਵਿੱਚ ਮੈਡੀਕਲ ਸਿਸਟਮ ਜ਼ਮੀਨ ਤੱਕ ਸਾਰੇ ਐਮਪੀ ਜਾਂਦੇ ਹੋਣਗੇ ਉਹਨਾਂ ਦੇ ਪਿੰਡਾਂ ਤੱਕ ਪਹੁੰਚ ਰਿਆ ਤੇ ਆਸ਼ਾ ਵਰਕਰ ਤੇ ਬਹੁਤ ਵੱਡੀ ਉਹਦੇ ਚ ਯੋਗਦਾਨ ਹੈ ਇੱਕ ਤਾਂ ਉਹਨਾਂ ਦੀ ਪੇਬ ਦਰਨੀ ਚਾਹੀਦੀ ਹੈ ਲੇਕਿਨ ਉਹਨਾਂ ਨੂੰ ਆਪਣੇ ਸਤਨ ਦੇ ਨਾਲ ਪਹੁੰਚਣਾ ਚਾਹੀਦਾ ਸਰ ਬੜੇ ਬੜੇ ਇੰਪੋਰਟੈਂਟ ਹੈ ਸਰ ਬੜੇ ਇੰਪੋਰਟੈਂਟ ਹੈ ਹਾਂ ਔਰ ਮੇਰੀ ਬੇਨਤੀ ਹੈ ਕਿ ਡਾਕਟਰ ਜਿਆਦਾ ਪ੍ਰਾਈਵੇਟ ਪ੍ਰੈਕਟਿਸ ਕਰਦੇ ਨੇ ਜਿਹੜੇ ਸਰਕਾਰੀ ਕੰਮ ਕਰਦੇ ਮੇਰੀ ਬੇਨਤੀ ਹੈ ਉਹਨਾਂ ਦੀ ਤਨਖਾਹ ਵੀ ਇੰਨੀ ਹੋਣੀ ਚਾਹੀਦੀ ਹੈ ਤਾਂ ਕਿ ਉਹ ਆਪਣੇ ਪਰਿਵਾਰਾਂ ਦਾ ਸਹੀ ਲੈਵਲ ਤੇ ਗੁਜ਼ਾਰਾ ਕਰ ਸਕਣ ਔਰ ਉਹ ਪ੍ਰਾਈਵੇਟ ਪ੍ਰੈਕਟਿਸ ਨਾ ਕਰਨ ਇਹਦੇ ਵਾਸਤੇ ਸਰਕਾਰ ਨੂੰ ਉਹਦੇ ਉੱਤੇ ਧਿਆਨ ਦੇਣਾ ਚਾਹੀਦਾ ਮੇਰੀ ਸਰਕਾਰ ਨੂੰ ਬੇਨਤੀ ਹੈ ਕਿ ਅੱਜ ਜਿਹੜੀਆਂ ਬਿਮਾਰੀਆਂ ਨੇ ਸਾਡੇ ਖਾਸ ਕਰਕੇ ਸਰ ਕਾਦੇ ਕਰਕੇ ਨਹੀਂ ਨਕਲੀ ਦਵਾਈਆਂ ਨਕਲੀ ਖਾੜ ਪਦਾਰਥ ਔਰ ਡਰਗਸ ਜਿਹੜਾ ਸਾਡੇ ਬਹੁਤ ਜ਼ਿਆਦਾ ਹੈ ਔਰ এনवायरमेंट ਸਰ ਮੈਂ ਇੱਕ ਬੇਨਤੀ ਕਰਨੀ ਜੋ ਨਾ ਬਸ ਉਸ ਤੋਂ ਬਾਅਦ ਮੈਂ ਬੰਦ ਕਰਦਾ ਨਾ ਕਿਉਂਕਿ ਇਹ ਜਿੰਨਾ ਚਿਰ ਇਹ ਉਹਨਾਂ ਦੇ ਸਾਰੇ ਤੇ ਇਕੱਠਾ ਕੰਟਰੋਲ ਨਹੀਂ ਕਰਦੇ ਅਜ ਨਕਲੀ ਖਾੜ ਪਦਾਰਥ ਵੇਚਦੇ ਡੀ ਐਚਓ ਨੂੰ ਕਿਉਂ ਨਹੀਂ ਸਸਪੈਂਡ ਕੀਤਾ ਜਾਂਦਾ ਜਿਹੜੇ ਆਈਐਸ ਸੈਕਟਰੀ ਲੱਗੇ ਨੇ ਸਟੇਟ ਦੇ ਵਿੱਚ ਕਿਉਂ ਨਹੀਂ ਜਵਾਬਦੇਹ ਬਣਾਈ ਜਾਂਦੇ ਜਦ ਕਿ ਉਹ ਲਗਾਤਾਰ ચીਫ ਸੈਕਟਰੀ ਤੱਕ ਰਿਟਾਇਰ ਹੁੰਦੇ ਨੇ ਸਰ ਇੱਕ ਮਿੰਟ ਸਾਰੇ ਆਪਾਂ ਨੂੰ ਸਾਰਿਆਂ ਨੇ ਕਰਨਾ ਪਊਗਾ ਕਦੋਂ ਤੱਕ ਤੁਸੀਂ ਸਾਨੂੰ ਮਾੜਾ ਕਹਿੰਦੇ ਰਹੋਗੇ ਅਸੀਂ ਤੁਹਾਡਾ ਕੋਈ ਕਹਿੰਦੇ ਰਵਾਂਗੇ ਪਰ ਜਿਹੜੇ ਅਸਲੀ ਬਿਮਾਰੀ ਦੀ ਜੜ ਨੇ ਉਹ ਐਡਮਿਨਿਸਟਰेटर ਨੇ ਇੱਕ ਇੱਕ ਸਾਰੇ ਆਈਐਸ ਐਡਮਿਨਿਸਟਰਰ ਹੈ ਅੱਛਾ ਚੰਗੀ ਗੱਲ ਹੈ ਪਰ ਉਹ ਚੰਗਾ ਡਾਕਟਰ ਨਹੀਂਗਾ ਇੱਕ ਬਹੁਤ ਜਿਹੜਾ ਡਾਕਟਰ ਹੈ ਜਿਹੜਾ ਸਪੈਸ਼ਲਿਸਟ ਹੈ ਉਹ ਵਿਚਾਰਾ ਉਹਦੇ ਗੇ ਖੜਾਰਿੰਦਾ ਹੈ ਉਹਦੀ ਮਰਜ਼ੀ ਉਹਦੀ ਪੋਸਟਿੰਗਿੱਤੇ ਕਰਦੀ ਉਹਦੀ ਮਰਜ਼ੀ ਉਹਦੇ ਉੱਤੇ ਕਰਦੇ ਸੋ ਇਸ ਕਰਕੇ ਸਰ ਇਸ ਡਿਪਾਰਟਮੈਂਟ ਵੱਲ ਚੇਚਾ ਧਿਆਨ ਦੇਣ ਦੀ ਲੋੜ ਹੈ ਮੈਂ এনवायरमेंट ਤੇ ਸਰ ਗੱਲ ਕਰਕੇ ਖਤਮ ਮਰਿਆ ਇੱਕ ਦੋ ਲਾਈਨ ਦੀ ਗੱਲ ਹੈ ਕੁਐਸਚਨ ਲੱਗਾ ਸੀ ਬਿਮਾਰੀਆਂ ਦੀ ਜੜ ਸਾਡੇ ਸਰ ਗੰਦਾ ਨਾਲਾ ਹੈ ਉਹਦੇ ਨਾਲ ਡੀਐਨਏ ਖਤਮ ਹੋ ਰਹੇ ਨੇ ਤੁੰਗ ਦਾ ਡਰੇ ਤੁਸੀਂ ਕਹੋਗੇ ਇਹ ਪੋਲੂਸ਼ਨ ਦਾ ਮਸਲਾ ਹੈ ਕਿਉਂਕਿ ਜਦੋਂ ਕੁਐਸਚਨ ਸਰ ਲਾਇਆ ਸੀ ਤੇ ਸਪੀਕਰ ਮੰਤਰੀ ਸਾਹਿਬ ਨੇ ਜਵਾਬ ਦਿੱਤਾ ਮੈਂ 1 ਮਿੰਟ ਦੇ ਦੋ ਲੈਣਾ ਪੜ ਕੇ ਮੈਂ ਕਰ ਦੇਣਾ ਉਨਾ ਕਹਿੰਦਾ ਇਹ ਗੰਦਾ ਨਾਲਾ ਇਹ ਕਲੀਨਿੰਗ ਰੀਜਨਰੇਸ਼ਨ ਆਫ ਰਿਵਰਸ ਐਂਡ ਲੇਕਸ ਇਜ਼ ਐਨ ਆਨਗoing ਐਕਟੀਵਿਟੀ ਇਟ ਇਜ਼ ਅ ਰਿਸਪੌਂਸਿਬਿਲਟੀ ਆਫ ਦਾ ਸਟੇਟ ਯੂਟਿਲਿਟੀਜ਼ ਐਂਡ ਲੋਕਲ ਬਾਡੀਜ਼ ਟੂ ਇਨਸ਼ੋਰ ਕੋਇਰ ਟ੍ਰੀਟਮੈਂਟ ਆਫ ਸੀਵੇਜ ਐਂਡ ਇੰਡਸਟਰੀ ਇਨਫਲੂਐਂਟ ਟੂ ਦਾ ਪ੍ਰਸਕ੍ਰਾਈਬਡ ਨਾਰਮਸ ਬਿਫੋਰ ਡਿਸਚਾਰਜ ਇੰਟੂ ਰਿਵਰਸ ਐਂਡ ਦਾ ਵਾਟਰ ਬਾਡੀ ਕੋਸਟਲ ਵਾਟਰਸ ਐਂਡ ਔਰ ਲੈਂਡ ਟੂ ਪ੍ਰੀਵੈਂਟ ਐਂਡ ਕੰਟਰੋਲ ਦਾ ਪੋਲੂਸ਼ਨ ਥੇਰਮ ओके okay. सो so, ये बात ये सर थैंक यू और सजा कौन देगा डीएनए तो लोगों का खत्म हो गया बीमारी लोगों में लग गई तो अब ये ये अब अब पोल्यूशन का डिपार्टमेंट है सो मेरी सरकार से विनती है कि सरकार अमृतसर के लिए एक तो सब कमेटी भेजे बहुत जरूरत है कमेटी की और वो विजिट करे गुरु नानक देव हॉस्पिटल रूरल एरिया में बॉर्डर बेल्ट है और उसकी रिपोर्ट रखे और जहां-जहां ਬਜਟ ਦੀ ਜਰੂਰਤ ਹੈ ਸਟੇਟ ਕੇ ਪਾਸ ਕੋ ਪੈਸਾ ਨਹੀਂ ਹੈ ਆਪਕੋ ਧੰਨਵਾਦ ਜੀ ਧੰਨਵਾਦ ਐਨ ਐਚ ਐਮ ਕਾ ਬਜਟ ਵੀ ਰਿਲੀਜ਼ ਕਰੇ ਹੋਰ ਸਰਕਾਰ